ਪੰਜ ਫ੍ਰੀ ਟੈਸਟਾਂ ਦੀ ਲੜੀ ਦਾ ਚੌਥਾ ਫ੍ਰੀ ਟੈਸਟ ਜੋ ਹੈ ਸੀਨੀਅਰ ਟੀਚਰ ਪੰਜਾਬੀ ਅਤੇ ਪੰਜਾਬ ਮਾਸਟਰ ਕਾਡਰ ਲਈ ਲਾਹੇਵੰਦ, ਬਿਲਕੁਲ ਫ੍ਰੀ ਹੈ ਔਰ ਤੁਸੀਂ ਜੋ ਹੈ ਇਸ ਨੰਬਰ ਤੇ ਕਾਲ ਕਰਕੇ ਆਪਣਾ ਰਜਿਸਟ੍ਰੇਸ਼ਨ ਕਰਾ ਸਕਦੇ ਹੋ। ਜਿਹਨੇ ਪਹਿਲਾਂ ਰਜਿਸਟ੍ਰੇਸ਼ਨ ਕਰਾਇਆ ਤਾਂ ਉਹਨੂੰ ਰਜਿਸਟ੍ਰੇਸ਼ਨ ਕਰਾਉਣ ਦੀ ਲੋੜ ਨਹੀਂ ਹੈ, ਉਹ ਸਿੱਧਾ ਆਪਣੇ ਜੇਬੀ ਕਲਾਸਿਸ ਸ੍ਰੀ ਗੰਗਾਨਗਰ ਬੱਸ ਸਟੈਂਡ ਦੇ ਨੇੜੇ ਉੱਥੇ ਪਹੁੰਚ ਜਾਵੇ। ਅਗਲਾ ਟੈਸਟ ਹੈ ਉਹ ਚੌਵੀ ਅਗਸਤ ਦੋ ਹਜ਼ਾਰ ਪੱਚੀ ਨੂੰ ਹੋਵੇਗਾ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ। ਉਸ ਤੋਂ ਅਗਲਾ ਟੈਸਟ ਹੈ ਉਹ ਇਕੱਤੀ ਅਗਸਤ ਨੂੰ ਹੋਵੇਗਾ, ਜਿਹੜਾ ਕਿ ਲਾਸਟ ਹੋਵੇਗਾ। ਇਸ ਵਾਰ ਜੋ ਟੈਸਟ ਹੈ ਉਹਦੇ ਵਿੱਚ ਦੋ ਗੱਲਾਂ ਨੇ ਉਹ ਬੜੀਆਂ ਖਾਸ ਨੇ ਜੋ ਕਿ ਪਿਛਲੇ ਟੈਸਟਾਂ 'ਚ ਨਹੀਂ ਹੋਈਆਂ। ਪਹਿਲੀ ਗੱਲ ਕਿ ਇਸ ਟੈਸਟ ਦੇ ਅੰਦਰ ਤੁਹਾਡੇ ਫਸਟ ਜਿਹੜਾ ਪੇਪਰ ਹੈ ਜੀਕੇ ਵਾਲਾ, ਉਹਦਾ ਵੀ ਟੈਸਟ ਲਿੱਤਾ ਜਾਵੇਗਾ। ਇਹ ਟੈਸਟ ਪੂਰੇ ਪਾਠਕ੍ਰਮ ਤੇ ਆਧਾਰਿਤ ਹੈ ਦੋਨੋਂ। ਤੁਸੀਂ ਆਣਾ ਔਰ ਆ ਕੇ ਗਿਆਰਾਂ ਵਜੇ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ ਜੀਕੇ ਦਾ ਪੇਪਰ ਹੋਵੇਗਾ ਪਹਿਲਾਂ, ਫਿਰ ਪੰਜ ਮਿੰਟ ਦਾ ਵਿੱਚ ਤੁਹਾਡੇ ਵਾਸਤੇ ਬ੍ਰੇਕ ਹੈਗਾ। ਬਾਰਾਂ ਵੱਜ ਕੇ ਪੈਂਤੀ ਮਿੰਟ ਤੋਂ ਲੈ ਕੇ ਤਿੰਨ ਵਜੇ ਤੱਕ ਪੰਜਾਬੀ ਦਾ ਪੇਪਰ ਹੋਵੇਗਾ ਔਰ ਫਿਰ ਇਸ ਤੋਂ ਬਾਅਦ ਇਹਨਾਂ ਦੋਨਾਂ ਦਾ ਜੋ ਮੈਰਿਟ ਹੈ ਉਹ ਆਪਣੇ ਟੈਲੀਗ੍ਰਾਮ ਚੈਨਲ ਤੇ ਤੁਹਾਨੂੰ WhatsApp group ਤੇ ਮਿਲ ਜਾਵੇਗੀ। ਔਰ ਇਹ ਜੋ ਮੈਰਿਟ ਆਵੇਗੀ ਘੱਟੋ ਘੱਟ ਸਵਾ ਸੌ ਜਵਾਕਾਂ ਦੀ ਮੈਰਿਟ ਹੁੰਦੀ ਹੈ। ਉਸ ਤੋਂ ਬਾਅਦ ਆਨਲਾਈਨ ਜਿਹੜੇ ਮੇਰੇ ਨਾਲ ਜੁੜੇ ਦੇ ਆ, ਅਗਰ ਉਹਨਾਂ ਨੂੰ ਆਪਾਂ ਮਿਲਾ ਲਈਏ ਤਾਂ ਲਗਭਗ ਤਿੰਨ ਸੌ ਵਿਦਿਆਰਥੀਆਂ ਦੇ ਵਿੱਚੋਂ ਜੋ ਮੈਰਿਟ ਹੈ ਤੁਹਾਨੂੰ ਮਿਲ ਜਾਂਦੀ ਹੈ। ਤੁਹਾਨੂੰ ਆਈਡੀਆ ਹੋ ਜਾਂਦਾ ਕਿ ਮੇਰੀ ਤਿਆਰੀ ਕਿਸ ਤਰੀਕੇ ਦੀ ਹੈ। ਉਸ ਦੇ ਨਾਲ ਨਾਲ ਜੋ ਅਸੀਂ ਕੰਮ ਕਰਦੇ ਹਾਂ ਉਹ ਇੱਕ ਖਾਸ ਕੰਮ ਇਹ ਹੈ ਕਿ ਹਰ ਇੱਕ ਬੱਚੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਇਹ ਜਿਹੜਾ ਗੱਲਬਾਤ ਵਾਲਾ ਸੈਸ਼ਨ ਹੈਗਾ ਇਹਦੇ ਲਈ ਫਾਲਤੂ ਟਾਈਮ ਹੈ ਜਿਹੜਾ ਅਲੱਗ ਤੋਂ ਨਹੀਂ ਲਿੱਤਾ ਜਾਂਦਾ। ਉਸ ਵਿੱਚ ਕੀ ਕਰਦੇ ਹੈ ਕਿ ਜਦੋਂ ਪੰਜਾਬੀ ਦਾ ਪੇਪਰ ਸ਼ੁਰੂ ਹੋਵੇਗਾ ਸਾਢੇ ਬਾਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤਿੰਨ ਵਜੇ ਤੱਕ, ਤਾਂ ਇਹਦੇ ਵਿੱਚ ਦੋ ਵੱਜ ਕੇ ਪੈਂਤੀ ਮਿੰਟ ਹੈ ਜੋ ਹਰ ਕਿਸੇ ਵਿਦਿਆਰਥੀ ਨੂੰ ਮਿਲਦੇ ਆ। ਢਾਈ ਘੰਟੇ ਦਾ ਪੇਪਰ ਹੈ। ਕੱਲੇ ਕੱਲੇ ਵਿਦਿਆਰਥੀ ਨਾਲ ਗੱਲਬਾਤ ਕੀਤੀ ਜਾਂਦੀ ਹੈ ਪੰਜ ਮਿੰਟ ਲਈ ਵੱਖਰੀ ਥਾਂ ਤੇ ਬਹਿ ਕੇ, ਔਰ ਉਸ ਨੂੰ ਕੀ ਦਿੱਕਤਾਂ ਆ ਰਹੀਆਂ, ਕੀ ਮੁਸ਼ਕਲਾਂ ਦਾ ਉਹ ਸਾਹਮਣਾ ਕਰ ਰਿਹਾ ਹੈ ਕਰ ਰਿਹਾ ਹੈ ਉਹਦੀ ਹਰ ਇੱਕ ਸਮੱਸਿਆ ਦਾ ਨਿਵਾਰਨ ਕੀਤਾ ਜਾਂਦਾ ਹੈਗਾ ਹੈ। ਜੇ ਉਹ ਢਹਿੰਦੀ ਕਲਾ 'ਚ ਜਾ ਰਿਹਾ ਹੈ ਤਾਂ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਉਹ ਚੜ੍ਹਦੀ ਕਲਾ 'ਚ ਜਾਵੇ। ਹੋਰ ਉਹਦਾ ਕੋਈ ਵੀ ਵਿਸ਼ਾ ਵਸਤੂ ਤੋਂ ਸੰਬੰਧਿਤ ਜਾਂ ਕਿਸੇ ਤੋਂ ਸੰਬੰਧਿਤ ਕੋਈ ਵੀ ਉਹਨੂੰ ਸਮੱਸਿਆ ਹੈ, ਮੇਰੀ ਤਰਫੋਂ ਇਹ ਕੋਸ਼ਿਸ਼ ਰਹਿੰਦੀ ਹੈ ਕਿ ਸਮਾਧਾਨ ਹੋ ਜਾਵੇ। ਤਾਂ ਹਰ ਇੱਕ ਵਿਦਿਆਰਥੀ ਨੂੰ, ਕੱਲੇ ਕੱਲੇ ਵਿਦਿਆਰਥੀ ਨੂੰ ਜਿਹੜਾ ਹੈ ਸਮਾਂ ਦਿੱਤਾ ਜਾਂਦਾ ਹੈ। ਤਾਂ ਤੁਸੀਂ ਜਿਹੜਾ ਆਪਣਾ ਚੌਥਾ ਫ੍ਰੀ ਟੈਸਟ ਹੈ ਉਸ ਵਿੱਚ ਆਓ, ਆਪਣੇ ਸਾਥੀਆਂ ਨੂੰ ਵੀ ਪ੍ਰੇਰਿਤ ਕਰੋ ਔਰ ਉਹਨਾਂ ਨੂੰ ਦੱਸੋ ਕਿ ਇੱਕ ਦੀ ਵਾਰ ਆਰਪੀਐਸਸੀ ਤਰ੍ਹਾਂ ਆਰਪੀਐਸਸੀ ਵਾਲੀ ਤਰ੍ਹਾਂ ਦੋਨੋਂ ਟੈਸਟ ਹੋਣੇ ਹੈ, ਆਪਾਂ ਦੇਣ ਚੱਲਦੇ ਹਾਂ। ਹੋਰ ਗੁਰਜੀਆਂ ਨਾਲ ਗੱਲਬਾਤ ਵੀ ਕਰਾਂਗੇ ਕਿ ਮੇਰੀ ਜਿਹੜੀ ਤਿਆਰੀ ਹੈ ਉਸ ਦਿਸ਼ਾ ਵਿੱਚ ਚੱਲ ਰਹੀ ਹੈ ਔਰ ਇਹ ਬਿਲਕੁਲ ਸਹੀ ਚੱਲ ਰਹੀ ਹੈ, ਕਿਉਂਕਿ ਕਈ ਵਿਦਿਆਰਥੀ ਕੀ ਹੈ ਕਿ ਕਾਫੀ ਤਿਆਰੀ ਕਰ ਰਹੇ ਹੈ।
ਔਰ ਕਈ ਮਹੀਨਿਆਂ ਤੋਂ ਲਗਾਤਾਰ ਤਿਆਰੀ ਕਰ ਰਿਹਾ ਹੈ, ਪਰ ਆਊਟਪੁੱਟ ਨਹੀਂ ਆ ਰਿਹਾ। ਤਾਂ ਇਹ ਜਿਹੇ ਵਿਦਿਆਰਥੀ ਜਿਹੜੇ ਕਿ ਬੜੀ ਮਿਹਨਤ ਕਰ ਰਹੇ ਹੈ ਔਰ ਆਊਟਪੁੱਟ ਨਹੀਂ ਆ ਰਿਹਾ, ਉਹਨਾਂ ਵਿਦਿਆਰਥੀਆਂ ਨੇ ਜ਼ਰੂਰ ਆ ਕੇ ਮਿਲਣਾ ਹੈ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਇਹ ਜਿਹਾ ਪੁਸ਼ਅਪ ਕੀਤਾ ਜਾਵੇਗਾ ਕਿ ਉਹਨੂੰ ਰਿਜ਼ਲਟ ਮਿਲੇਗਾ ਔਰ ਜਿਹੜੀਆਂ ਗਲਤੀਆਂ ਉਹ ਕਰਦਾ ਹੈ, ਉਹ ਗਲਤੀਆਂ ਇਹਨਾਂ ਪੇਪਰਾਂ ਦੇ ਵਿੱਚ ਹੀ ਰਹਿ ਜਾਣਗੀਆਂ। ਆਉਣ ਵਾਲਾ ਜਿਹੜਾ ਫਾਈਨਲ ਪੇਪਰ ਹੋਵੇਗਾ, ਉਹਦੇ ਵਿੱਚ ਛੋਟੀ ਮੋਟੀ ਗਲਤੀਆਂ ਨਹੀਂ ਕਰੇਗਾ, ਉਹਦੀ ਤਿਆਰੀ ਦਾ ਮੁੱਲ ਪਵੇਗਾ, ਉਹ ਨੌਕਰੀ ਲੱਗ ਜਾਵੇਗਾ। ਔਰ ਦੂਜਾ ਵਿਦਿਆਰਥੀ ਜਿਹੜਾ ਕੀ ਕਹਿੰਦੇ ਹੈ ਕਿ ਹੁਣੀ ਤਿਆਰੀ ਕਰਨ ਲੱਗਿਆ ਔਰ ਉਹਨੂੰ ਐਵੇਂ ਲੱਗਦਾ ਬਈ ਮੇਰੇ ਨੰਬਰ ਘੱਟ ਆਉਂਦੇ ਆ, ਤਾਂ ਉਹ ਵਿਚਾਰਾ ਭੱਜ ਜਾਂਦਾ ਹੈਗਾ ਬਈ ਆਪਣੀ ਪਾਰ ਨਹੀਂ ਪੈ ਰਹੀ। ਤਾਂ ਇਹੋ ਜਿਹੇ ਵਿਦਿਆਰਥੀ ਜਿਹੜੇ ਦਿਮਾਗ ਦੇ ਵਿੱਚ ਆ ਸੋਚ ਰਿਹਾ ਵੀ ਮੇਰੀ ਪਾਰ ਨਹੀਂ ਪੈਣੀ, ਉਹ ਭੱਜ ਜਾਂਦੇ ਹੈ, ਹਿੰਮਤ ਛੱਡ ਜਾਂਦੇ ਹੈ, ਢਹਿੰਦੀਆਂ ਕਲਾਵਾਂ ਚ ਆ ਜਾਂਦੇ ਹੈ। ਪਰੰਤੂ ਨਹੀਂ, ਆਪਾਂ ਆਪਣੇ ਪੁਰਖਿਆਂ ਦੇ ਇਤਿਹਾਸ ਨੂੰ ਯਾਦ ਕਰਨਾ ਹੈ ਔਰ ਚੇਤੇ ਰੱਖਣਾ ਹੈਗਾ। ਉਹਨਾਂ ਵਿਦਿਆਰਥੀਆਂ ਨੇ ਵੀ ਆ ਕੇ ਜ਼ਰੂਰ ਮਿਲਣਾ ਹੈਗਾ। ਮੇਰੀ ਤਰਫੋਂ ਪੂਰੀ ਕੋਸ਼ਿਸ਼ ਰਹੇਗੀ ਕਿ ਉਹਨਾਂ ਦੇ ਹਿਸਾਬ ਨਾਲ ਇੱਕ ਇਹੋ ਜਿਹੀ ਰਣਨੀਤੀ ਤਿਆਰ ਕੀਤੀ ਜਾਵੇ ਕਿ ਉਹਨਾਂ ਨੂੰ ਪੇਪਰ ਦੇ ਵਿੱਚ ਸਫਲਤਾ ਮਿਲੇ, ਉਹਨਾਂ ਨੂੰ ਪਤਾ ਲੱਗ ਜਾਵੇ ਵੀ ਅਸੀਂ ਹੌਸਲਾ ਕਿਉਂ ਹਾਰੀ ਜਾਂਦੇ ਹਾਂ, ਇਹਦੇ ਪਿੱਛੇ ਕਾਰਨ ਕੀ ਹੈਗਾ। ਉਹਨਾਂ ਕਾਰਨਾਂ ਦਾ ਨਿਵਾਰਨ ਕੀਤਾ ਜਾਵੇਗਾ, ਉਹਦੀ ਹਰ ਇੱਕ ਸਮੱਸਿਆ ਦਾ ਸਮਾਧਾਨ ਕੀਤਾ ਜਾਵੇਗਾ। ਹਰ ਇੱਕ ਵਿਦਿਆਰਥੀ ਜੋ ਵੀ ਜਿਸ ਵੀ ਤਰੀਕੇ ਦਾ ਹੈਗਾ, ਉਸ ਵਿਦਿਆਰਥੀ ਦੀ ਮਾਨਸਿਕਤਾ ਦੇ ਹਿਸਾਬ ਨਾਲ, ਉਹਦੀਆਂ ਪ੍ਰਸਥਿਤੀਆਂ ਦੇ ਹਿਸਾਬ ਨਾਲ, ਉਹਦੀਆਂ ਔਕੜਾਂ ਦੇ ਹਿਸਾਬ ਨਾਲ, ਉਹਦੀਆਂ ਸਮੱਸਿਆਵਾਂ ਦੇ ਹਿਸਾਬ ਨਾਲ ਉਹਨਾਂ ਨੂੰ ਇੱਕ ਵਧੀਆ ਟਰੀਟਮੈਂਟ ਹੈ ਜੋ ਦਿੱਤਾ ਜਾਵੇਗਾ, ਪ੍ਰਸ਼ਿਕਸ਼ਣ ਦਿੱਤਾ ਜਾਵੇਗਾ, ਟ੍ਰੇਨਿੰਗ ਦਿੱਤੀ ਜਾਵੇਗੀ ਜੋ ਉਹਦੇ ਲਈ ਲਾਹੇਵੰਦ ਰਹੇਗੀ। ਧੰਨਵਾਦ।